ਕ੍ਰਿਸਚਨ ਭਾਈਚਾਰੇ ਦੇ ਵੱਲੋਂ ਬਾਲੀਵੁੱਡ ਰੈਪਰ ਬਾਦਸ਼ਾਹ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਬਾਦਸ਼ਾਹ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੇ ਲਈ ਬਟਾਲਾ ਪੁਲਿਸ ਨੂੰ ਇੱਕ ਮੰਗ ਪੱਤਰ ਵੀ ਸੌਂਪ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਿਕ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ ਬਟਾਲਾ ਵਿਖੇ ਬਾਲੀਵੁੱਡ ਰੈਪਰ ਬਾਦਸ਼ਾਹ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਬਾਦਸ਼ਾਹ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੇ ਲਈ ਮੰਗ ਪੱਤਰ ਐਸਐਸਪੀ ਬਟਾਲਾ ਦੇ ਨਾਮ ਸੌਂਪਿਆ ਗਿਆ ਹੈ। ਇਸ ਮੌਕੇ ਤੇ ਕ੍ਰਿਸਚਨ ਭਾਈਚਾਰੇ ਦੇ ਆਗੂਆਂ ਦਾ ਕਹਿਣਾ ਸੀ ਕਿ ਰੈਪਰ ਬਾਦਸ਼ਾਹ ਵੱਲੋਂ ਆਪਣੇ ਗਾਣੇ ਵਿੱਚ ਚਰਚ ਅਤੇ ਬਾਈਬਲ ਵਰਗੇ ਪਵਿੱਤਰ ਸ਼ਬਦਾਂ ਨੂੰ ਅਸ਼ਲੀਲ ਗੀਤ ਵਿੱਚ ਗਲਤ ਤਰੀਕੇ ਨਾਲ ਇਸਤੇਮਾਲ ਕੀਤਾ ਗਿਆ, ਜਿਸ ਦੇ ਕਾਰਨ ਕ੍ਰਿਸਚਨ ਭਾਈਚਾਰੇ ਦੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਗਈ ਹੈ। ਉਹਨਾਂ ਨੇ ਕਿਹਾ ਕਿ ਇਹ ਬਾਦਸ਼ਾਹ ਦੇ ਖਿਲਾਫ ਕੇਸ ਜਲਦੀ ਤੋਂ ਜਲਦੀ ਦਰਜ ਕੀਤਾ ਜਾਵੇ। ਉੱਥੇ ਹੀ ਐਸਐਚਓ ਗੁਰਦੇਵ ਸਿੰਘ ਨੇ ਮੰਗ ਪੱਤਰ ਲੈਂਦੇ ਹੋਏ ਜਾਂਚ ਦੀ ਗੱਲ ਕਹਿੰਦੇ ਹੋਏ ਕਿਹਾ ਕਿ ਜਾਂਚ ਤੋਂ ਬਾਅਦ ਹੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਮੈਨੂਅਲ ਮਸੀਹ ਹੈ, ਗਲੋਬਲ ਐਕਸ਼ਨ ਕਮੇਟੀ ਦਾ ਜ਼ਿਲ੍ਹਾ ਵਾਈਸ ਪ੍ਰਧਾਨ ਹਾਂ ਔਰ ਤੁਹਾਡੇ ਮਾਧਿਅਮ ਜ਼ਰੀਏ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸ਼ਰਾਰਤੀ ਅਨਸਰ ਜੋ ਬਾਰ-ਬਾਰ ਮਸੀਹ ਨੂੰ ਟਾਰਗੇਟ ਕਰਦੇ ਨੇ ਔਰ ਇਸੇ ਤਰ੍ਹਾਂ ਹੀ ਜੋ ਬਾਦਸ਼ਾਹ ਰੈਪਰ ਹੈ, ਸਿੰਗਰ ਹੈ, ਇਹਨੇ ਬਹੁਤ ਹੀ ਵਰਡ ਜਿਹੜੇ ਆ ਗਲਤ ਯੂਜ਼ ਕੀਤੇ ਨੇ ਔਰ ਪੂਰੇ ਮਸੀਹ ਭਾਈਚਾਰੇ ਦੇ ਦਿਲ ਨੂੰ ਜ਼ਖਮ ਔਰ ਵਲੂੰਧਰੇ ਗਏ ਨੇ, ਹਿਰਦੇ ਵਲੂੰਧਰੇ ਗਏ ਨੇ, ਕਿਉਂਕਿ ਇਹਨਾਂ ਨੇ ਬਾਈਬਲ ਨੂੰ ਇੱਕ ਪਾਸਪੋਰਟ ਦੱਸਿਆ ਔਰ ਚਰਚ ਨੂੰ ਆਪਣਾ ਘਰ ਦੱਸਿਆ ਔਰ ਬਹੁਤ ਹੀ ਫੱਕ ਕਰਕੇ ਇੱਕ ਲਫ਼ਜ਼ ਜਿਹੜਾ ਵਾ ਬੋਲਿਆ ਜਾਂਦਾ ਹੈ, ਬਹੁਤ ਗਲਤ ਵਰਡ ਆ ਜਿਹੜਾ ਉਸ ਰੈਪਰ ਨੇ ਬੋਲਿਆ। ਔਰ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਜਤਿੰਦਰ ਮਸੀਹ ਗੌਰਵ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ ਇਸ ਜਗ੍ਹਾ ਤੇ ਮੰਗ ਪੱਤਰ ਲਈ ਆਏ ਹਾਂ ਔਰ ਕਾਨੂੰਨ ਦੇ ਅਗਾੜੀ ਮੰਗ ਰੱਖੀ ਆ ਕਿ ਦੋ ਦਿਨ ਦੇ ਵਿੱਚ ਇਹਦੇ ਉੱਪਰ ਪਰਚਾ ਕੱਟਿਆ ਜਾਵੇ। ਜੇ ਪ੍ਰਸ਼ਾਸਨ ਇਹਦੇ ਉੱਪਰ ਪਰਚਾ ਨਹੀਂ ਕੱਟਦਾ ਤੇ ਅਸੀਂ ਅਗਲੀ ਰਣਨੀਤੀ ਜਿਹੜੀ ਆਪਣੇ ਪ੍ਰਧਾਨ ਜੀ ਦੇ ਨਾਲ, ਨੈਸ਼ਨਲ ਜਤਿੰਦਰ ਮਸੀਹ ਗੌਰਵ ਜੀ, ਉਹਨਾਂ ਦੇ ਨਾਲ ਮੀਟਿੰਗ ਕਰਕੇ ਔਰ ਅਸੀਂ ਇਹ ਜਿਹੜੀ ਆ ਦੁਬਾਰਾ ਜਿਹੜੀ ਆ ਸਭ ਪਬਲਿਕ ਨੂੰ ਇਕੱਠਾ ਕੀਤਾ ਜਾਏਗਾ ਔਰ ਅੱਗੇ ਜਿਹੜੀ ਆ ਇਹਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾਏਗੀ।
ਅੱਜ ਅਸੀਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਆ। ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅੱਜ ਅਸੀਂ ਐਸਐਸਪੀ ਦਫ਼ਤਰ ਬਟਾਲਾ ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ ਆ, ਜਿਹਦੇ ਵਿੱਚ ਇੱਕ ਬਾਦਸ਼ਾਹ ਰੈਪਰ ਆ, ਜਿਹਦੇ ਵਿੱਚ ਉਹ ਗੰਦਾ ਰੈਪ ਬੋਲ ਕੇ, ਜਿਹਦੇ ਵਿੱਚ ਬਾਈਬਲ ਸ਼ਬਦ ਨੂੰ ਵਿੱਚ ਲੈ ਕੇ ਔਰ ਜਿਹਦਾ ਤੁਹਾਨੂੰ ਪਤਾ ਫੱਕ ਨਾਂ ਦਾ ਵਿੱਚ ਵਰਡ ਨੂੰ ਯੂਜ਼ ਕੀਤਾ ਇਸ ਰੈਪਰ ਨੇ, ਜਿਹਦੇ ਵਿੱਚ ਈਸਾਈ ਕਮਿਊਨਿਟੀ ਨੇ ਔਰ ਕ੍ਰਿਸਚਨ ਕਮਿਊਨਿਟੀ ਨੇ ਇਹ ਹੁਣ ਆਪਣੇ ਹਿਰਦੇ ਵਲੂੰਧਰੇ ਗਏ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਦੋ ਦਿਨ ਦਾ ਇਹਨਾਂ ਨੂੰ ਟਾਈਮ ਦਿੰਦੇ ਆ ਪ੍ਰਸ਼ਾਸਨ ਨੂੰ, ਜੇਕਰ ਨਹੀਂ ਇਹ ਕਾਨੂੰਨੀ ਕਾਰਵਾਈ ਕਰਨਗੇ, ਇਹ ਈਸਾਈ ਭਾਈਚਾਰਾ ਸੜਕਾਂ ਤੇ ਉਤਰੇਗਾ ਔਰ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਇਹਦਾ ਤਿੱਖਾ ਸੰਘਰਸ਼ ਕਰੇਗੀ। ਵੇਖੋ ਜੀ, ਜਿਹੜੀ ਕਮਿਊਨਿਟੀ ਜਦੋਂ ਉੱਪਰ ਨੂੰ ਜਾਂਦੀ ਹੈ ਨਾ, ਹਰ ਬੰਦੇ ਦਾ ਹੁੰਦਾ ਕਿ ਆਪਣੀ ਆਪਣੀ ਟੀਆਰਪੀ ਵਧਾਈਏ, ਉਸ ਧਰਮ ਨੂੰ ਟਾਰਗੇਟ ਕਰੀਏ, ਅਸੀਂ ਉੱਪਰ ਨੂੰ ਜਾਈਏ। ਜਿਸ ਬੰਦਾ ਥੱਲੇ ਨੂੰ ਹੋਵੇ, ਉੱਪਰ ਜਾਣ ਦੀ ਕੋਸ਼ਿਸ਼ ਕਰਦਾ ਆ ਤੇ ਇਸੇ ਕਰਕੇ ਧਰਮ ਦੇ ਜਿਹੜੇ ਸਾਡੇ ਈਸਾਈ ਧਰਮ ਨੂੰ ਇਹ ਪਹਿਲ ਦੇ ਆਧਾਰ ਤੇ ਅੱਗੇ ਲਿਆ ਕੇ ਆਪਣੀ ਟੀਆਰਪੀ ਵਧਾਉਣਾ ਚਾਹੁੰਦੇ ਆ। ਅਸੀਂ ਸਰਕਾਰ ਨੂੰ ਬੋਲਣਾ ਚਾਹੁੰਦੇ ਆ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੇ ਜਦੋਂ ਬਾਰ-ਬਾਰ ਇਹ ਧਰਮ ਨੂੰ ਟਾਰਗੇਟ ਕਰਦੇ ਨੇ, ਜੇਕਰ ਨਹੀਂ ਇਹ ਬੰਦ ਕਰਨਗੇ, ਈਸਾਈ ਭਾਈਚਾਰਾ ਹਰ ਪੰਜਾਬ ਬੰਦ ਕਰਕੇ ਹਰ ਸੜਕਾਂ ਤੇ ਉਤਰੇਗਾ, ਨੈਸ਼ਨਲ ਹਾਈਵੇ ਬੰਦ ਕਰੇਗਾ ਜੀ। ਪਹਿਲਾ ਸਾਡਾ ਜਿਹੜਾ ਮੰਗ ਪੱਤਰ ਹੈ, ਅੱਜ ਬਟਾਲਾ ਸ਼ਹਿਰ ਦੇ ਵਿੱਚ ਦਿੱਤਾ ਗਿਆ। ਜੇਕਰ ਇੱਥੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ, ਅਸੀਂ ਪੂਰੇ ਪੰਜਾਬ ਦੇ ਵਿੱਚ ਕਾਲ ਕੀਤੀ ਜਾਵੇਗੀ, ਸਾਰੇ ਹਾਈਵੇ ਜਾਮ ਹੋਣਗੇ। ਪਰ ਅਸੀਂ ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡੀ ਦੋ ਦਿਨ ਦੇ ਵਿੱਚ ਇਹ ਕਾਰਵਾਈ ਹੋ ਜਾਏਗੀ, ਐਫ ਆਈ ਆਰ ਕੱਟ ਕੇ ਤੁਹਾਨੂੰ ਦਿੱਤੀ ਜਾਵੇਗੀ। ਜੇਕਰ ਨਹੀਂ ਦਿੰਦੇ ਤਾਂ ਸਾਡੀ ਕਾਨੂੰਨ- ਅਸੀਂ ਇਹਨਾਂ ਤੇ ਜੋ ਵੀ ਸਾਡਾ ਸਿੱਕਾ ਤਿੱਖਾ ਸੰਘਰਸ਼ ਹੈ, ਅਸੀਂ ਕੀਤਾ ਜਾਵੇਗਾ।
ਵੀਡੀਓ ਹੋਈ ਆ ਵਾਇਰਲ, ਉਹਦੇ ਇਹਨਾਂ ਦੇ ਹੈਗੇ ਬਾਦਸ਼ਾਹ ਜੀ, ਉਹਨਾਂ ਦੇ ਚਰਚ ਦੇ ਵਿੱਚ ਇਹਨਾਂ ਨਾਲ ਬਾਈਬਲ ਦੇ ਸਬੰਧ ਵਿੱਚ ਇਹਨਾਂ ਨੇ ਸਾਨੂੰ ਮੈਮੋਰੰਡਮ ਦਿੱਤਾ। ਇਹਨਾਂ ਦਾ ਮੈਮੋਰੰਡਮ ਜਿਹੜੇ ਮੁਤਾਬਕ ਹੋਏਗਾ, ਕਾਨੂੰਨ ਮੁਤਾਬਕ, ਉਹਦੇ ਅਨੁਸਾਰ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਅੱਛਾ, ਸਿੰਗਰ ਰੈਪਰ ਬਾਦਸ਼ਾਹ, ਸ਼ਰਮਾ ਮਿਊਜ਼ਿਕ ਹੋਟਲ ਇਹ ਜੀ ਸੀਨੀਅਰ ਅਫਸਰਾਂ ਦੇ ਨੋਟਿਸ ਵਿੱਚ ਲਿਆਂਦਾ ਜਾਏਗਾ।
ਜੀ।
ਜੋ ਅਫਸਰ ਸਾਹਿਬਾਨ ਕਹਿਣਗੇ, ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਓਕੇ।